ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਦੋਸਤੋ, ਤੁਹਾਨੂੰ ਕਹਾਣੀ ਸੁਣਾਉਣ ਜਾ ਰਿਹਾ ਬੁੱਧ ਧਰਮ ਦੀਆਂ ਕਹਾਣੀਆਂ ਵਿੱਚੋਂ, ਜਿਵੇਂ ਕਿ ਤੁਹਾਨੂੰ ਪਹਿਲਾਂ ਪਤਾ ਹੀ ਹੈ ਕਿ ਚਾਰ ਕਹਾਣੀਆਂ ਆਪਾਂ ਤੁਹਾਨੂੰ ਸੁਣਾ ਕੇ ਅਪਲੋਡ ਕਰ ਚੁੱਕੇ ਹਾਂ, ਸੁਣਾ ਚੁੱਕੇ ਹਾਂ, ਅਤੇ ਪੰਜਵੀਂ ਕਹਾਣੀ ਅੱਜ ਤੁਹਾਨੂੰ ਬੁੱਧ ਧਰਮ ਦੀਆਂ ਕਹਾਣੀਆਂ ਵਿੱਚੋਂ ਸੁਣਾਉਣ ਜਾਣ ਲੱਗੇ ਆਂਗੇ। ਉਮੀਦ ਕਰਦਾ ਤੁਹਾਨੂੰ ਪਸੰਦ ਆਵੇਗੀ। ਸੋ ਦੋਸਤੋ, ਸਾਰਿਆਂ ਨੂੰ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਜ਼ਰੂਰ ਕਰਦਾ ਹਾਂ, ਤੁਹਾਨੂੰ ਜੋ ਮੈਂ ਕਹਾਣੀ ਸੁਣਾਉਣ ਜਾਣ ਲੱਗਿਆ ਹਾਂ, ਇਹ ਕਹਾਣੀ ਤਾਂ ਹੀ ਵਧੀਆ ਲੱਗੇਗੀ ਜਿੰਨਾ ਟਾਈਮ ਤੁਸੀਂ ਪਿਛਲੀਆਂ ਚਾਰ ਕਹਾਣੀਆਂ ਨਹੀਂ ਸੁਣ ਲੈਂਦੇ, ਕਿਉਂਕਿ ਕਿਸੇ ਵੀ ਕਹਾਣੀ ਦਾ ਅੰਤ ਜਾਂ ਸ਼ੁਰੂਆਤ ਉਦੋਂ ਹੀ ਵਧੀਆ ਲੱਗਦੀ ਹੈ ਜਦੋਂ ਉਸ ਨੂੰ ਸ਼ੁਰੂ ਤੋਂ ਸੁਣਿਆ ਜਾਂ ਪੜ੍ਹਿਆ ਜਾ ਸਕੇ। ਸੋ ਤੁਹਾਡੇ ਸਾਹਮਣੇ ਬਸ ਇੱਕੋ ਹੀ ਮੇਰੀ ਬੇਨਤੀ ਹੈ ਕਿ ਜੇ ਤੁਸੀਂ ਪੰਜਵੀਂ ਕਹਾਣੀ ਸੁਣਨ ਲੱਗੇ ਹੋਗੇ, ਇਹ ਵੀਡੀਓ ਮੇਰੀ ਦੇਖ ਰਹੇ ਹੋਗੇ, ਤਾਂ ਤੁਸੀਂ ਪਹਿਲਾਂ ਵਾਲੀਆਂ ਚਾਰ ਕਹਾਣੀਆਂ ਵੀ ਸੁਣੋ ਤਾਂ ਕਿ ਤੁਹਾਨੂੰ ਪੰਜਵੀਂ ਕਹਾਣੀ ਦਾ ਪਤਾ ਲੱਗ ਸਕੇ ਕਿ ਇਹ ਕਹਾਣੀ ਕਿੱਥੋਂ ਸ਼ੁਰੂ ਹੋ ਕੇ ਕਿੱਥੇ ਖਤਮ ਹੁੰਦੀ ਹੈ, ਇਸ ਕਹਾਣੀ ਦੇ ਵਿੱਚ ਕੀ ਕੁਝ ਵਾਪਰਿਆ, ਕੀ ਘਟਨਾਵਾਂ ਹੋਈਆਂ ਨੇਗੀਆਂ। ਸੋ ਆਓ ਦੋਸਤੋ, ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਕਹਾਣੀ ਸ਼ੁਰੂ ਕਰਨ ਜਾ ਰਹੇ ਹਾਂ। ਕਹਾਣੀ ਦਾ ਨਾਮ ਹੈ ਜੀ ਇੱਕ ਸੱਚ ਇਹ ਵੀ। ਪ੍ਰਵਚਨ ਤੋਂ ਬਾਅਦ ਜਿਸ ਵੇਲੇ ਮਹਾਤਮਾ ਬੁੱਧ ਆਪਣੀ ਕੁਟੀਆ 'ਚ ਆ ਕੇ ਆਰਾਮ ਕਰ ਰਹੇ ਸਨ, ਤਾਂ ਉਹਨਾਂ ਦੇ ਸੇਵਕ ਆਨੰਦ ਨੇ ਆ ਕੇ ਕਿਹਾ ਕਿ ਇੱਕ ਇਸਤਰੀ ਉਹਨਾਂ ਨੂੰ ਮਿਲਣਾ ਚਾਹੁੰਦੀ ਹੈ। ਮਹਾਤਮਾ ਬੁੱਧ ਦੀ ਆਗਿਆ ਮਿਲਣ 'ਤੇ ਇੱਕ ਸੁੰਦਰ ਅਤੇ ਜਵਾਨ ਇਸਤਰੀ ਉਹਨਾਂ ਸਾਹਮਣੇ ਆਈ ਅਤੇ ਗੋਡਿਆਂ ਭਾਰ ਬੈਠ ਕੇ ਮੱਥਾ ਟੇਕਣ ਤੋਂ ਬਾਅਦ ਮਹਾਤਮਾ ਬੁੱਧ ਵੱਲ ਤੱਕਣ ਲੱਗੀ। ਉਹਨਾਂ ਦੇ ਮੁਖ 'ਤੇ ਅਜੀਬ ਜਿਹਾ ਨੂਰ ਅਤੇ ਸ਼ਾਂਤੀ ਪਸਰੀ ਵੇਖ ਕੇ ਇਸਤਰੀ ਦੇ ਮਨ ਵਿੱਚ ਉਹਨਾਂ ਪ੍ਰਤੀ ਉੱਠ ਰਿਹਾ ਰੋਸ ਵਿਰੋਧ ਭਾਵਨਾ ਕੁਝ ਹੱਦ ਤੱਕ ਅਲੋਪ ਹੋ ਗਈ। ਹੁਣ ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਆਪਣੀ ਗੱਲ ਉਹਨਾਂ ਨੂੰ ਕਿਸ ਤਰ੍ਹਾਂ ਕਰੇ। ਮਹਾਤਮਾ ਬੁੱਧ ਦੇ ਪੁੱਛਣ 'ਤੇ ਉਸਨੇ ਕਹਿਣਾ ਸ਼ੁਰੂ ਕੀਤਾ, ਮੈਂ ਸੁਣਿਆ ਹੈ ਕਿ ਜੇ ਕਿਸੇ ਇਸਤਰੀ ਨੇ ਬੋਧ ਸੰਘ 'ਚ ਪ੍ਰਵੇਸ਼ ਕਰਨਾ ਹੋਵੇ ਤਾਂ ਉਸ ਲਈ ਇਹ ਪ੍ਰਤੀਬੰਧ ਹੈ ਕਿ ਉਹ ਆਪਣੇ ਮਾਤਾ ਪਿਤਾ ਜਾਂ ਪਤੀ ਦੀ ਆਗਿਆ ਬਿਨਾਂ ਭਿੱਖਣੀ ਨਹੀਂ ਬਣ ਸਕੇਗੀ। ਕੀ ਤੂੰ ਬੋਧ ਧਰਮ ਦੀ ਸ਼ਰਨ 'ਚ ਆਉਣ ਦੀ ਇੱਛੁਕ ਹੈ? ਆਨੰਦ ਜੀ ਨੇ ਪੁੱਛਿਆ। ਨਹੀਂ ਸ੍ਰੀਮਾਨ, ਮੇਰਾ ਪ੍ਰਸ਼ਨ ਇਸ ਦੇ ਵਿਪਰੀਤ ਹੈ। ਉਹ ਇਹ ਹੈ ਕਿ ਜਦ ਤਥਾਗਤ ਅਤੇ ਬੋਧ ਧਰਮ ਹਰ ਮਨੁੱਖ ਨੂੰ ਇੱਕੋ ਜਿਹਾ ਸਨਮਾਨ ਦਿੰਦੇ ਹਨ, ਤਾਂ ਇਸ 'ਚੋਂ ਇਸਤਰੀ ਨੂੰ ਕਿਉਂ ਨਿਸ਼ਿੱਧ ਕਰ ਦਿੱਤਾ ਗਿਆ? ਬੋਧ ਸੰਘ ਦੇ ਦੁਆਰ ਹਰ ਕਿਸੇ ਲਈ ਖੁੱਲ੍ਹੇ ਹਨ, ਮਹਾਤਮਾ ਬੁੱਧ ਨੇ ਸ਼ਾਂਤ ਸਵਰ ਵਿੱਚ ਆਖਿਆ। ਮੇਰਾ ਪ੍ਰਸ਼ਨ ਅਤੇ ਮੇਰਾ ਗਿਲਾ ਇਹ ਹੈ ਪ੍ਰਭੂ, ਕਿਸੇ ਵਿਆਹੁਤਾ ਪੁਰਸ਼ ਦੇ ਭਿੱਖੂ ਬਣ ਜਾਣ ਤੋਂ ਬਾਅਦ ਉਸ ਦੀ ਇਸਤਰੀ 'ਤੇ ਕੀ ਬੀਤਦੀ ਹੋਵੇਗੀ? ਤੁਸੀਂ ਤਾਂ ਕਰੁਣਾ ਦੇ ਅਵਤਾਰ ਹੋ, ਫਿਰ ਉਸ ਅਭਾਗੀ ਇਸਤਰੀ ਦੇ ਸੰਦਰਭ 'ਚ ਤੁਹਾਡੀ ਸੁਹਿਰਦਤਾ ਕਿੱਥੇ ਅਲੋਪ ਹੋ ਗਈ ਸੀ?
ਇਹ ਵੀ ਇੱਕ ਇਸਤਰੀ ਦੀ ਗਲਤਫ਼ਹਿਮੀ ਸੀ ਕਿ ਤਥਾਗਤ ਨੂੰ ਇਸ ਬਾਰੇ ਕੋਈ ਅਨੁਭਵ ਨਹੀਂ। ਘਰ ਛੱਡਣ ਦੇ ਸੱਤ ਸਾਲ ਬਾਅਦ ਜਦੋਂ ਉਹ ਮੁੜ ਆਪਣੇ ਘਰ ਗਏ ਤਾਂ ਉਹਨਾਂ ਦੀ ਪਤਨੀ ਯਸ਼ੋਧਰਾ ਨੇ ਵੀ ਕੁਝ ਇਸੇ ਤਰ੍ਹਾਂ ਦੇ ਸਵਾਲ ਕੀਤੇ ਸਨ। ਮਹਾਤਮਾ ਬੁੱਧ ਦੇ ਸਾਹਮਣੇ ਇਸ ਇਸਤਰੀ ਵੱਲੋਂ ਸਵਾਲ ਰੱਖਣ 'ਤੇ ਆਨੰਦ ਮਨ ਹੀ ਮਨ ਪ੍ਰਸੰਨ ਹੋ ਰਿਹਾ ਸੀ ਅਤੇ ਉਤਸੁਕ ਸੀ ਕਿ ਤਥਾਗਤ ਇਸ ਦਾ ਕੀ ਉੱਤਰ ਦਿੰਦੇ ਹਨ। ਕੁਝ ਵਰ੍ਹੇ ਪਹਿਲਾਂ ਜਦੋਂ ਇਹਨਾਂ ਦੀ ਮਾਤਾ ਅਤੇ ਕੁਝ ਹੋਰ ਇਸਤਰੀਆਂ ਨੇ ਬੋਧ ਸੰਘ 'ਚ ਭਿੱਖੂਣੀਆਂ ਬਣ ਕੇ ਪ੍ਰਵੇਸ਼ ਕਰਨਾ ਚਾਹਿਆ ਸੀ ਤਾਂ ਉਹਨਾਂ ਨੇ ਵੀ ਕੁਝ ਇਸੇ ਤਰ੍ਹਾਂ ਦੇ ਹੀ ਸਵਾਲ ਮਹਾਤਮਾ ਬੁੱਧ ਦੇ ਸਾਹਮਣੇ ਰੱਖੇ ਸਨ। "ਤੂੰ ਭਿੱਖੂ ਸੋਭਨ ਦੀ ਪਤਨੀ ਤੇ ਨਹੀਂ?" ਆਨੰਦ ਨੇ ਪੁੱਛਿਆ। "ਹਾਂ, ਮੈਂ ਉਹੀ ਹਾਂ। ਇਹ ਵੀ ਨਾ ਸੋਚਣਾ ਕਿ ਮੈਂ ਉਹਨਾਂ ਨੂੰ ਬੋਧ ਸੰਘ ਤੋਂ ਮੰਗਣ ਆਈ ਹਾਂ। ਜੇ ਉਹਨਾਂ ਨੇ ਗ੍ਰਹਿਸਥ ਦਾ ਜਾਂ ਮੇਰਾ ਤਿਆਗ ਕੀਤਾ ਹੈ ਤਾਂ ਇਸ ਵਿੱਚ ਵੀ ਮੈਨੂੰ ਕੋਈ ਬਹੁਤੀ ਆਪੱਤੀ ਨਹੀਂ। ਜੇ ਉਹ ਵਾਪਸ ਆ ਜਾਣ ਤਾਂ ਵੀ ਮੈਨੂੰ ਪ੍ਰਸੰਨਤਾ ਹੋਵੇਗੀ।" ਆਪਣੀ ਪਤਨੀ ਸੋਮਾ ਦੇ ਇਸ ਤਰ੍ਹਾਂ ਜੇਤਵਨ ਦੇ ਬੋਧ ਵਿਹਾਰ 'ਚ ਆਉਣ ਤੋਂ ਕੁਝ ਸਪਤਾਹ ਪਹਿਲਾਂ ਭਿੱਖੂ ਸੋਭਨ ਮਹਾਤਮਾ ਬੁੱਧ ਦੇ ਪ੍ਰਵਚਨ ਸੁਣਨ ਤੋਂ ਬਾਅਦ ਬਾਕੀ ਭਿੱਖੂਆਂ ਵਾਂਗ ਭਿੱਖਿਆ ਲੈਣ ਲਈ ਨਗਰੀ ਵੱਲ ਤੁਰ ਪਿਆ। ਪਗਡੰਡੀ 'ਤੇ ਪੈਰ ਰੱਖਦਿਆਂ ਉਹ ਇਹ ਵੀ ਸੋਚਣੋਂ ਨਾ ਰਹਿ ਸਕਿਆ ਕਿ ਉਹ ਆਪਣੀ ਗਲੀ, ਆਪਣੇ ਘਰ ਤੋਂ ਦੂਰ ਹੀ ਰਹੇਗਾ। ਆਕਾਸ਼ 'ਚ ਚਮਕਦੇ ਸੂਰਜ ਦੀ ਤਿੱਖੀ ਗਰਮੀ ਨਾਲ ਉਸ ਦੇ ਚਿਹਰੇ 'ਤੇ ਮੁੜ੍ਹਕੇ ਦੀਆਂ ਲੀਕਾਂ ਵਹਿਣ ਲੱਗੀਆਂ। ਉਸ ਨੇ ਆਪਣੇ ਗੇਰੂਆ ਰੰਗ ਦੇ ਚੀਵਰ ਨਾਲ ਸਿਰ ਢੱਕਿਆ, ਰਸਤੇ 'ਚ ਖੂਹ ਕੋਲ ਰੁਕਿਆ, ਪਾਣੀ ਨਾਲ ਆਪਣੀਆਂ ਅੱਖਾਂ 'ਤੇ ਛਿੱਟੇ ਮਾਰੇ ਅਤੇ ਨਗਰ ਵੱਲ ਤੁਰ ਪਿਆ। ਹਾਲੇ ਥੋੜ੍ਹੀ ਹੀ ਦੂਰ ਗਿਆ ਸੀ ਕਿ ਰਸਤੇ 'ਚ ਇੱਕ ਰੁੱਖ ਦੇ ਥੱਲੇ ਇੱਕ ਆਦਮੀ ਤੇ ਤੀਵੀਂ ਖੜ੍ਹੇ ਦਿਸੇ। ਇਹ ਉਸ ਦੇ ਮਾਤਾ-ਪਿਤਾ ਸਨ। ਕੋਲੋਂ ਲੰਘਦਿਆਂ ਉਸ ਨੇ ਹੱਥ ਜੋੜ ਕੇ ਉਹਨਾਂ ਨੂੰ ਨਮਸਕਾਰ ਕੀਤੀ ਅਤੇ ਬਿਨਾਂ ਰੁਕਿਆ ਤੁਰਦਾ ਰਿਹਾ। "ਘੜੀ ਭਰ ਰੁਕੋਗੇ ਨਹੀਂ ਪੁੱਤਰ?" ਉਸ ਦੀ ਮਾਂ ਕੋਲ ਆਉਂਦਿਆਂ ਬੋਲੀ। "ਤੈਨੂੰ ਇੰਨੇ ਦਿਨਾਂ ਬਾਅਦ ਵੇਖ ਕੇ ਜਿਵੇਂ ਮੇਰੇ ਕਲੇਜੇ ਠੰਢ ਪੈ ਗਈ ਏ। ਮੈਂ ਸਮਝਦਾ ਹਾਂ, ਇਹ ਮੋਹ ਹੀ ਤੇ ਸਾਰੇ ਦੁੱਖਾਂ ਦਾ ਸਰੋਤ ਹੈ। ਮੋਹ ਦੇ ਤਿਆਗ ਨਾਲ ਹਿਰਦੇ ਦੀ ਤਪਸ਼ ਆਪਣੇ ਆਪ ਮਿਟ ਜਾਂਦੀ ਹੈ। ਐਵੇਂ ਵਿਅਰਥ ਹੈ ਇਸ ਨਾਲ ਮੱਥਾ ਮਾਰਨਾ।" ਪਿਤਾ ਦੇਵਗੁਣ ਦੁਖੀ ਸਵਰ ਵਿੱਚ ਬੋਲੇ। "ਇਹ ਭਿੱਖੂ ਜਿੰਨੇ ਉੱਪਰੋਂ ਦਇਆਵਾਨ ਦਿਸਦੇ ਨੇ, ਅੰਦਰੋਂ ਓਨੇ ਹੀ ਨਿਰਦਈ ਹੁੰਦੇ ਹਨ।" ਫਿਰ ਕੁਝ ਰੁਕ ਕੇ ਬੋਲੇ, "ਇਸ ਨੂੰ ਤਾਂ ਉਸ ਵਿਚਾਰੀ ਉੱਤੇ ਵੀ ਦਇਆ ਨਹੀਂ ਆਈ ਜਿਸ ਨੂੰ ਡੋਲੀ 'ਚ ਬਿਠਾ ਕੇ ਇਹ ਘਰ ਲਿਆਇਆ ਸੀ।" ਭਿੱਖੂ ਸੋਭਨ ਨੇ ਕੁਝ ਕਹਿਣਾ ਚਾਹਿਆ, ਪਰ ਉਹ ਜਾਣਦਾ ਸੀ ਕਿ ਉਹ ਜੋ ਕੁਝ ਕਹੇਗਾ ਉਹ ਇਹਨਾਂ ਦੀ ਸਮਝ ਤੋਂ ਬਾਹਰ ਹੋਵੇਗਾ। ਉਸ ਨੇ ਕੇਵਲ ਇੰਨਾ ਹੀ ਆਖਿਆ, "ਸ਼ਾਂਤੀ ਅਤੇ ਅਹਿੰਸਾ ਦੇ ਰੂਪ ਮਹਾਤਮਾ ਬੁੱਧ ਇਸ ਵੇਲੇ ਜੇਤਵਨ ਦੇ ਬੋਧ ਵਿਹਾਰ 'ਚ ਆਏ ਹੋਏ ਹਨ। ਹਰ ਕੋਈ ਉਹਨਾਂ ਦੇ ਬਚਨ ਸੁਣਨ ਆਉਂਦਾ ਹੈ। ਤੁਸੀਂ ਵੀ ਆਓ, ਮਨ ਨੂੰ ਸ਼ਾਂਤੀ ਦਾ ਰਾਹ ਮਿਲੇਗਾ।" "ਤੂੰ ਕਿਸ ਦੀ ਗੱਲ ਕਰ ਰਿਹਾ ਹੈਂ ਪੁੱਤਰ?" ਮਾਂ ਦੁਖੀ ਆਵਾਜ਼ 'ਚ ਬੋਲੀ। "ਉਹ ਤੇ ਡਾਕੂ ਏ ਜਿਸ ਨੇ ਮੇਰਾ ਪੁੱਤਰ ਖੋਹ ਲਿਆ।" ਦੋਹਾਂ ਧਿਰਾਂ ਵਿਚਕਾਰ ਇਸੇ ਤਰ੍ਹਾਂ ਕੁਝ ਦੇਰ ਵਾਰਤਾਲਾਪ ਚੱਲਦਾ ਰਿਹਾ। ਫਿਰ ਮਾਂ ਯੋਤਸਾਨਾ ਬੋਲੀ, "ਇੱਕ ਪ੍ਰਾਰਥਨਾ ਹੈ ਸਾਡੀ। ਅਤੇ ਮੈਂ ਜਾਣਦੀ ਹਾਂ ਕਿ ਤੁਹਾਡੇ ਭਿੱਖੂਆਂ ਦੇ ਨਿਯਮਾਂ ਦੇ ਵਿਰੁੱਧ ਵੀ ਨਹੀਂ।
ਆਦੇਸ਼ ਦੇਵੋ ਮਾਤਾ। ਮਾਤਾ, ਕਿੰਨੀ ਠੰਢ ਪੈ ਰਹੀ ਹੈ ਕਲੇਜੇ ਅੰਦਰ ਇਹ ਸ਼ਬਦ ਤੇਰੇ ਮੂੰਹੋਂ ਸੁਣ ਕੇ। ਅਸੀਂ ਤੈਨੂੰ ਅੱਜ ਦੇ ਭੋਜਨ ਲਈ ਸੱਦਾ ਦੇਣ ਆਏ ਹਾਂ। ਆਸ ਹੈ ਸਾਨੂੰ ਨਿਰਾਸ਼ ਨਹੀਂ ਹੋਣਾ ਪਵੇਗਾ, ਪਿਤਾ ਨੇ ਆਖਿਆ। ਚਾਹੇ ਭਿੱਖੂ ਸੋਭਨ ਦੇ ਮਨ ਵਿੱਚ ਇਹ ਵੀ ਉੱਠਿਆ ਕਿ ਉਹ ਆਪਣੇ ਘਰ ਗਿਆ ਤਾਂ ਉਸ ਦਾ ਸਾਹਮਣਾ ਆਪਣੀ ਪਤਨੀ ਨਾਲ ਵੀ ਹੋਵੇਗਾ, ਉਸ ਨੇ ਹਾਂ ਕਰ ਦਿੱਤੀ। ਇਸ ਲਈ ਇਹ ਇੱਕ ਚੁਣੌਤੀ ਵੀ ਸੀ ਅਤੇ ਪ੍ਰੀਖਿਆ ਵੀ। ਪਰ ਉਹ ਇਸ ਤੋਂ ਵਾਸਤਵਿਕਤਾ ਤੋਂ ਅਣਜਾਣ ਸੀ ਕਿ ਉਸ ਦੇ ਮਾਤਾ-ਪਿਤਾ ਨੇ ਸੋਮਾ ਨਾਲ ਮਿਲ ਕੇ ਉਸ ਲਈ ਕਿਸ ਤਰ੍ਹਾਂ ਦਾ ਜਾਲ ਬੁਣ ਰੱਖਿਆ ਹੈ। ਸੋਮਾ ਨੇ ਹਲਕੇ ਗੁਲਾਬੀ ਰੰਗ ਦੇ ਵਸਤਰ ਧਾਰਨ ਕੀਤੇ, ਹਾਰ ਸ਼ਿੰਗਾਰ ਵੀ ਓਨਾ ਕੁ ਹੀ ਕੀਤਾ ਜਿੰਨਾ ਕੁ ਇੱਕ ਭਿੱਖੂ ਨੂੰ ਵਾਧੂ ਨਾ ਲੱਗੇ ਅਤੇ ਆਕਰਸ਼ਿਤ ਵੀ ਕਰੇ। ਫਿਰ ਧੜਕਦੇ ਦਿਲ ਨਾਲ ਦੋ ਵਰ੍ਹਿਆਂ ਤੋਂ ਵਿਛੜੇ ਪਤੀ ਦੀ ਉਡੀਕ ਕਰਨ ਲੱਗੀ। ਆਪਣੇ ਉਸ ਘਰ ਦੇ ਬੂਹੇ ਅੰਦਰੋਂ ਲੰਘਦਿਆਂ ਜਿਸ 'ਚ ਸੋਭਨ ਨੇ ਆਪਣੇ ਜੀਵਨ ਦੇ ਛੱਬੀ ਵਰ੍ਹੇ ਬਿਤਾਏ ਸਨ, ਕੁਝ ਅਜੀਬ ਜਿਹਾ ਲੱਗਾ। ਉਸ ਦੀ ਮਾਤਾ ਨੇ ਉਸ ਦੇ ਰਸਤੇ 'ਚ ਸੁਗੰਧਿਤ ਪਾਣੀ ਦਾ ਛਿੜਕਾਅ ਕੀਤਾ, ਉਸ ਉੱਤੇ ਫੁੱਲਾਂ ਦੀਆਂ ਪੱਤੀਆਂ ਦੀ ਵਰਖਾ ਕੀਤੀ ਅਤੇ ਉਸ ਦੇ ਸੁੰਦਰ ਮੁਖ ਵੱਲ ਤੱਕਦਿਆਂ ਉਲਟੇ ਪੈਰੀਂ ਪਿੱਛੇ ਵੱਲ ਤੁਰ ਪਈ। ਵਿਹੜੇ 'ਚੋਂ ਲੰਘ ਕੇ ਉਹ ਆਪਣੇ ਮਾਤਾ-ਪਿਤਾ ਨਾਲ ਇੱਕ ਕਮਰੇ 'ਚ ਆ ਗਿਆ ਅਤੇ ਇੱਕ ਚੌਂਕੀ 'ਤੇ ਬੈਠ ਗਿਆ। ਉਸ ਦੇ ਮਾਤਾ-ਪਿਤਾ ਉਸ ਕੋਲੋਂ ਬਹੁਤ ਕੁਝ ਪੁੱਛਣਾ ਚਾਹੁੰਦੇ ਸਨ, ਜਿਨ੍ਹਾਂ ਬਾਰੇ ਉਹ ਕੁਝ ਸਮਝਦੇ ਵੀ ਸਨ। ਉਹ ਜਾਣਦੇ ਸਨ ਕਿ ਕੁਝ ਵਰ੍ਹੇ ਪਹਿਲਾਂ ਉਸ ਦੀ ਛੋਟੀ ਪੁੱਤਰੀ, ਜਿਸ ਨੂੰ ਸੋਭਨ ਬਹੁਤ ਪਿਆਰ ਕਰਦਾ ਸੀ, ਅਚਾਨਕ ਬਿਮਾਰ ਹੋ ਕੇ ਮਰ ਗਈ। ਫਿਰ ਉਸ ਦਾ ਇੱਕ ਮਿੱਤਰ ਕਿਸੇ ਸਾਰਥਵਾਹ ਨਾਲ ਜਾਂਦਿਆਂ ਡਾਕੂਆਂ ਹੱਥੋਂ ਮਾਰਿਆ ਗਿਆ। ਇਹਨਾਂ ਦੋਹਾਂ ਘਟਨਾਵਾਂ ਦਾ ਉਸ ਦੇ ਮਨ 'ਤੇ ਬਹੁਤ ਅਸਰ ਹੋਇਆ। ਕਈ ਦਿਨ ਰੋਂਦਾ ਅਤੇ ਉਦਾਸ ਉਦਾਸ ਇੱਧਰ-ਉੱਧਰ ਘੁੰਮਦਾ ਰਿਹਾ। ਜਿਸ ਦੀ ਪ੍ਰਾਪਤੀ ਲਈ ਤੂੰ ਸਾਨੂੰ ਸਾਰਿਆਂ ਨੂੰ ਛੱਡ ਕੇ ਗਿਆ ਸੀ, ਕੀ ਉਹ ਸਭ ਕੁਝ ਤੈਨੂੰ ਪ੍ਰਾਪਤ ਹੋ ਗਿਆ? ਪਿਤਾ ਨੇ ਉਸ ਵੱਲ ਤੱਕਦਿਆਂ ਪੁੱਛਿਆ। ਜੇ ਪ੍ਰਾਪਤ ਹੋ ਗਿਆ ਹੋਵੇ ਤਾਂ ਜਾਣ ਕੇ ਸਾਨੂੰ ਪ੍ਰਸੰਨਤਾ ਹੋਵੇਗੀ। ਮੈਂ ਕਿਸੇ ਪ੍ਰਾਪਤੀ ਲਈ ਨਹੀਂ, ਬਲਕਿ ਕੁਝ ਸਮਝਣ, ਕੁਝ ਜਾਣਨ ਲਈ ਗਿਆ ਸੀ। ਅਤੇ ਇਸ ਤੋਂ ਬਾਅਦ ਉਹ ਮਹਾਤਮਾ ਬੁੱਧ ਦੇ ਨਵੇਂ ਗਿਆਨ, ਜਨਮ ਤੋਂ ਲੈ ਕੇ ਮਰਨ ਤੱਕ ਦੇ ਦੁੱਖਾਂ ਦੇ ਕਾਰਨਾਂ, ਈਰਖਾ, ਮੋਹ, ਦਵੇਸ਼, ਹੰਕਾਰ, ਹਿੰਸਾ ਆਦਿ ਬਾਰੇ ਦੱਸਦਾ ਰਿਹਾ। ਅਸੀਂ ਇਹ ਸਭ ਜਾਣਦੇ, ਕੇਵਲ ਇੰਨਾ ਜਾਣਨਾ ਚਾਹੁੰਦੇ ਹਾਂ ਕਿ ਕੀ ਤੇਰੇ ਇਹਨਾਂ ਸੁੱਖਾਂ ਦੁੱਖਾਂ ਦੇ ਤਾਣੇ-ਬਾਣੇ 'ਚ ਮਾਤਾ-ਪਿਤਾ ਦਾ, ਆਪਣੀ ਪਤਨੀ ਦਾ ਕੋਈ ਵੀ ਸਥਾਨ ਹੈ? ਤੂੰ ਸਾਡੀ ਇੱਕੋ-ਇੱਕ ਸੰਤਾਨ, ਕਿੰਨੇ ਸੁਪਨੇ ਲੈਂਦੇ ਰਹੇ ਸਾਂ ਤੈਨੂੰ ਵੱਡੇ ਹੁੰਦਿਆਂ ਵੇਖਦਿਆਂ। ਹੁਣ ਇਹ ਸੁੰਦਰ ਭਵਨ, ਇਹ ਧਨ-ਸੰਪਤੀ, ਇਹ ਸਭ ਇਹ ਸਭ ਕਿਸ ਦੇ ਕੰਮ ਆਉਣਗੇ?
ਇਸ ਬਾਰੇ ਤਾਂ ਤੁਸੀਂ ਹੀ ਜਾਣੋ। ਮੈਂ ਤਾਂ ਕਦੀ ਨਹੀਂ ਸੀ ਕਿਹਾ ਕਿ ਤੁਸੀਂ ਮੇਰੇ ਲਈ ਇਹ ਸਭ ਕੁਝ ਕਰੋ। ਪਿਤਾ ਕੁਝ ਕਹਿਣ ਲੱਗੇ ਤਾਂ ਮਾਤਾ ਨੇ ਉਹਨਾਂ ਨੂੰ ਚੁੱਪ ਰਹਿਣ ਦਾ ਸੰਕੇਤ ਕਰਦਿਆਂ ਆਖਿਆ, ਇੱਕ ਭਿੱਖੂ ਅਤੇ ਇੱਕ ਗ੍ਰਹਿਸਥੀ ਦੇ ਵਿਚਾਰਾਂ 'ਚ ਕਦੀ ਮੇਲ ਨਹੀਂ ਹੋ ਸਕਦਾ। ਛੱਡੋ ਇਹਨਾਂ ਗੱਲਾਂ ਨੂੰ। ਪੁੱਤਰ ਇੰਨੀ ਦੂਰੋਂ ਚੱਲ ਕੇ ਆਇਆ ਹੈ ਅਤੇ ਤੁਸੀਂ ਪ੍ਰਸ਼ਨਾਂ ਦੀ ਝੜੀ ਲਾ ਦਿੱਤੀ। ਫਿਰ ਉਸਨੇ ਬੂਹੇ 'ਚ ਖੜ੍ਹੀ ਦਾਸੀ ਨੂੰ ਸੰਕੇਤ ਕੀਤਾ ਅਤੇ ਉਹ ਇੱਕ ਥਾਲੀ 'ਚ ਸ਼ਰਬਤ ਦਾ ਕਟੋਰਾ ਅਤੇ ਖਾਣ-ਪੀਣ ਦੀਆਂ ਕੁਝ ਚੀਜ਼ਾਂ ਲੈ ਕੇ ਆ ਗਈ। ਆਪਣੇ ਮਾਤਾ-ਪਿਤਾ ਨਾਲ ਗੱਲਾਂ ਕਰਦਿਆਂ ਸੋਭਨ ਕਦੇ ਇੱਧਰ-ਉੱਧਰ ਵੇਖ ਲੈਂਦਾ। ਜਦ ਕਾਫ਼ੀ ਦੇਰ ਤੱਕ ਉਹ ਨਹੀਂ ਦਿਸੀ ਤਾਂ ਸੋਭਨ ਬੋਲਿਆ, "ਸੋਮਾ ਕਿਤੇ ਨਜ਼ਰ ਨਹੀਂ ਆ ਰਹੀ?" "ਉਹ ਆਪਣੇ ਕਮਰੇ 'ਚ, ਮੇਰਾ ਭਾਵ ਤੇਰੇ ਕਮਰੇ 'ਚ ਤੇਰੀ ਉਡੀਕ ਕਰ ਰਹੀ ਹੈ," ਮਾਂ ਨੇ ਕਿਹਾ। ਸੋਭਨ ਨੇ ਇੱਕ ਲੰਬਾ ਸਾਹ ਭਰਿਆ ਅਤੇ ਮਨ ਹੀ ਮਨ ਆਖਿਆ, "ਕਾਸ਼ ਜੇ ਮੈਂ ਮਹਾਤਮਾ ਬੁੱਧ ਤੋਂ ਪੁੱਛ ਲੈਂਦਾ ਕਿ ਜਦੋਂ ਉਹ ਸੱਤ ਵਰ੍ਹੇ ਬਾਅਦ ਆਪਣੇ ਘਰ ਗਏ ਸਨ ਤਾਂ ਉਹਨਾਂ ਦੀ ਪਤਨੀ ਯਸ਼ੋਧਰਾ ਨਾਲ ਉਹਨਾਂ ਦੀਆਂ ਕੀ-ਕੀ ਗੱਲਾਂ ਹੋਈਆਂ ਅਤੇ ਉਹਨਾਂ ਉਸ ਨੂੰ ਕੀ ਉੱਤਰ ਦਿੱਤੇ ਸਨ।" ਉਸ ਨੂੰ ਇਹ ਵੀ ਯਾਦ ਆਇਆ ਕਿ ਯਸ਼ੋਧਰਾ ਵੀ ਇਸ ਸੋਮਾ ਦੀ ਤਰ੍ਹਾਂ ਉਹਨਾਂ ਨੂੰ ਮਿਲਣ ਲਈ ਆਪਣੇ ਕਮਰੇ 'ਚੋਂ ਨਹੀਂ ਸੀ ਨਿਕਲੀ। ਉਸ ਨੇ ਮਾਤਾ-ਪਿਤਾ ਨੂੰ ਆਖਿਆ ਸੀ ਕਿ ਜੇ ਮੇਰੇ 'ਚ ਕੋਈ ਗੁਣ ਹੋਣਗੇ ਅਤੇ ਜੇ ਉਹਨਾਂ ਦੇ ਮਨ ਵਿੱਚ ਮੇਰੇ ਪ੍ਰਤੀ ਕੁਝ ਪ੍ਰੇਮ ਹੋਵੇਗਾ ਤਾਂ ਉਹ ਆਪ ਮੇਰੇ ਕਮਰੇ 'ਚ ਆਉਣਗੇ। ਸੋਭਨ ਨੂੰ ਚੁੱਪ ਬੈਠਿਆਂ ਵੇਖ ਕੇ ਮਾਂ ਨੇ ਆਖਿਆ, "ਕੀ ਤੂੰ ਮਿਲੇਂਗਾ ਨਹੀਂ ਉਸ ਨੂੰ ਜਾ ਕੇ?" ਸੋਭਨ ਉੱਠਿਆ ਅਤੇ ਹੌਲੀ-ਹੌਲੀ ਪੈਰ ਚੁੱਕਦਿਆਂ ਉਹ ਕਮਰੇ ਦੇ ਬੂਹੇ ਕੋਲ ਗਿਆ। ਹੱਥ ਨਾਲ ਧੱਕਾ ਮਾਰ ਕੇ ਬੂਹਾ ਖੋਲ੍ਹਿਆ ਅਤੇ ਉਸ ਕਮਰੇ 'ਚ ਪੈਰ ਵਧਾਇਆ, ਜਿਸ ਕਮਰੇ 'ਚ ਉਸਨੇ ਸੋਮਾ ਨਾਲ ਅਨੇਕਾਂ ਰਾਤਾਂ ਬਿਤਾਈਆਂ ਸਨ। ਸੋਮਾ ਆਪਣੇ ਪਲੰਘ ਦੀ ਬਾਹੀ ਉੱਤੇ ਬੈਠੀ ਅਤੇ ਅੱਖਾਂ ਬੂਹੇ ਵੱਲ ਲੱਗੀਆਂ ਹੋਈਆਂ ਸਨ। ਆਪਣੇ ਪੂਰਵ ਨਿਸ਼ਚਿਤ ਨਿਰਣੇ ਦੇ ਨਿਰਣੇ ਦੇ ਵਿਰੁੱਧ ਕਿ ਉਹ ਪਲੰਘ ਤੋਂ ਨਹੀਂ ਹਿੱਲੇਗੀ, ਉਸਨੇ ਉੱਠ ਕੇ ਸੋਭਨ ਦੇ ਪੈਰਾਂ ਨੂੰ ਆਪਣੇ ਮੱਥੇ ਨਾਲ ਛੋਹਿਆ ਅਤੇ ਉਸ ਦੀਆਂ ਅੱਖਾਂ ਵਿੱਚ ਤਿਰਪ-ਤਿਰਪ ਅੱਥਰੂ ਵਗਣ ਲੱਗੇ। ਸੋਭਨ ਨੂੰ ਲੱਗਿਆ ਜਿਵੇਂ ਉਸ ਦੀ ਪ੍ਰੀਖਿਆ ਦੀ ਘੜੀ ਆਣ ਪਹੁੰਚੀ ਹੈ। ਉਹ ਅਹਿਲ ਖੜ੍ਹਾ ਰਿਹਾ ਅਤੇ ਬੋਲਿਆ, "ਉੱਠੋ ਸੋਮਾ, ਉੱਠੋ। ਮੈਂ ਤੇਰਾ ਦੋਸ਼ੀ ਹਾਂ, ਜੇ ਹੋ ਸਕੇ ਤਾਂ ਖਿਮਾ ਕਰ ਦੇਣਾ।" ਸੋਮਾ ਨੇ ਖੜ੍ਹੇ ਹੋ ਕੇ ਆਪਣੀ ਉੱਤਰੀਏ ਨਾਲ ਆਪਣੇ ਅੱਥਰੂ ਪੂੰਝੇ ਅਤੇ ਫਿਰ ਜੋ ਕੁਝ ਉਸਦੇ ਮਨ 'ਚ ਉਬਾਲੇ ਖਾ ਰਿਹਾ ਸੀ, ਕਹਿ ਉੱਠੀ, "ਕੀ ਮੈਂ ਇਹ ਸਮਝਾਂ ਕਿ ਤੁਸਾਂ ਮੈਨੂੰ ਬਿਲਕੁਲ ਹੀ ਵਿਸਾਰ ਦਿੱਤਾ ਹੈ? ਕੀ ਮੇਰੀ ਕੋਈ ਹੋਂਦ ਨਹੀਂ? ਕੀ ਮੈਂ ਸਾਰੀ ਉਮਰ ਇਸੇ ਵਿਯੋਗ 'ਚ ਤੜਫਦੀ ਰਹਾਂਗੀ? ਕਿਹੜੇ-ਕਿਹੜੇ ਛਿਣਾਂ 'ਚ, ਰਾਤ ਦੇ ਹਨੇਰਿਆਂ, ਚੰਨ ਦੀ ਚਾਨਣੀ, ਵਰਖਾ ਦੀਆਂ ਝਾੜੀਆਂ 'ਚ, ਇਕੱਲਤਾ 'ਚ, ਭੀੜ 'ਚ, ਘਰ ਦੀ ਛੱਤ 'ਤੇ, ਨਦੀਆਂ ਦੇ ਕੰਢਿਆਂ 'ਤੇ, ਕਿੱਥੇ-ਕਿੱਥੇ ਮੈਂ ਤੁਹਾਨੂੰ ਯਾਦ ਨਹੀਂ ਕਰਦੀ।
ਜੇ ਸੱਚ ਪੁੱਛੋ ਤਾਂ ਮੈਂ ਤੁਹਾਨੂੰ, ਤੁਹਾਡੇ ਤੋਂ ਮਿਲੇ ਪ੍ਰੇਮ ਨੂੰ ਜਾਣਿਆ ਹੀ ਤੁਹਾਡੇ ਅਭਾਵ ਨਾਲ। ਹੋ ਕੇ ਵੀ ਨਾ ਹੋਣ ਦਾ ਸੰਤਾਪ ਕੀ ਹੁੰਦਾ ਹੈ, ਉਸ ਨੂੰ ਤਾਂ ਭੋਗਣ ਵਾਲਾ ਹੀ ਸਮਝ ਸਕਦਾ ਹੈ। ਹੋਰ ਕੁਝ ਨਾ ਕਹੋ ਸੋਮਾ, ਹੋਰ ਕੁਝ ਨਾ ਕਹੋ। ਮੈਂ ਤੇਰਾ ਦੋਸ਼ੀ ਹਾਂ, ਪਰ ਹੁਣ ਮੈਂ ਤਥਾਗਤ ਦੀ ਸ਼ਰਨ 'ਚ ਚਲਾ ਗਿਆ ਹਾਂ। ਮੇਰਾ ਰਾਹ ਹੁਣ ਬਿਲਕੁਲ ਵੱਖਰਾ ਹੈ। ਕੀ ਮੇਰੇ ਪ੍ਰਤੀ ਤੁਹਾਡਾ ਕੋਈ ਧਰਮ ਨਹੀਂ? ਤੁਸੀਂ ਪੁਰਸ਼ ਲੋਕ ਪ੍ਰੇਮ ਨੂੰ ਨਹੀਂ ਸਮਝ ਸਕਦੇ। ਪੁਰਸ਼ ਲਈ ਪ੍ਰੇਮ ਇੱਕ ਅੱਧ ਘੜੀ ਦਾ, ਇਸਤਰੀ ਲਈ ਪ੍ਰੇਮ ਅੱਠੇ ਘੜੀਆਂ ਦਾ। ਪੁਰਸ਼ ਲਈ ਪ੍ਰੇਮ ਹੋਰ ਕਰਮਾਂ ਵਾਂਗ ਇੱਕ ਕਰਮ, ਹੋਰ ਬਥੇਰੇ ਝਮੇਲੇ। ਇਸਤਰੀ ਦੇ ਸਾਰੇ ਕੰਮ ਪ੍ਰੇਮ 'ਚੋਂ ਨਿਕਲਦੇ ਹਨ। ਸੋਭਨ ਅੱਖਾਂ ਨੀਵੀਆਂ ਕਰੀ ਸੁਣਦਾ ਜਾ ਰਿਹਾ ਸੀ। ਉਸ ਕੋਲ ਇਸ ਦੇ ਉੱਤਰ ਜ਼ਰੂਰ ਸਨ, ਪਰ ਉਸ ਨੇ ਸੋਚਿਆ ਕਿ ਇਸ ਵੇਲੇ ਉਸ ਦਾ ਸੁਣਦੇ ਰਹਿਣਾ ਹੀ ਉਚਿਤ ਹੋਵੇਗਾ। ਤੁਹਾਡੇ ਤੋਂ ਮੈਨੂੰ ਕਿੰਨਾ ਸੁੱਖ ਅਤੇ ਪਿਆਰ ਮਿਲਿਆ, ਇਸ ਤੋਂ ਹੀ ਮੈਂ ਜਾਣਿਆ ਕਿ ਪਿਆਰ ਕਿੰਨਾ ਸਿਰਜਣਾਤਮਕ ਅਨੁਭਵ ਹੈ। ਜੇ ਇਸ ਦੀ ਮਿਠਾਸ ਦਾ ਅਨੁਭਵ ਨਾ ਹੁੰਦਾ ਤਾਂ ਤੁਹਾਡੇ ਚਲੇ ਜਾਣ ਦੀ ਪੀੜਾ ਇੰਨੀ ਤੀਖਣ ਨਹੀਂ ਸੀ ਹੋਣੀ। ਜਦ ਤੂੰ ਮੇਰੇ ਚਲੇ ਜਾਣ ਦੀ ਵਾਸਤਵਿਕਤਾ ਨੂੰ ਸਵੀਕਾਰ ਲਵੇਂਗੀ ਤਾਂ ਇਸ ਦੀ ਵੇਦਨਾ ਵੀ ਘਟ ਜਾਵੇਗੀ। ਮੁਖ ਦੇ ਖੋਹੇ ਜਾਣ ਦੀ ਪੀੜਾ ਇੰਨੀ ਨਹੀਂ ਹੁੰਦੀ ਜਿੰਨੀ ਇਸ ਵਿਚਾਰ ਨਾਲ ਕਿ ਇਹ ਸੁੱਖ ਚਲਾ ਕਿਉਂ ਗਿਆ। ਸੋਭਨ ਬੋਲਿਆ। ਅਤੇ ਫਿਰ ਉਹ ਇਸ ਤਰ੍ਹਾਂ ਦੇ ਸ਼ਬਦਾਂ ਦੀ ਤਲਾਸ਼ ਮਨ ਹੀ ਮਨ ਕਰਨ ਲੱਗਾ ਜਿਨ੍ਹਾਂ ਨਾਲ ਸੋਮਾ ਨੂੰ ਕੁਝ ਸ਼ਾਂਤੀ ਮਿਲ ਸਕੇ, ਪਰ ਉਸ ਨੂੰ ਲੱਗਿਆ ਕਿ ਮੋਹ, ਸਵਾਰਥ, ਤਿਆਗ, ਗਿਆਨ ਵਰਗੇ ਸ਼ਬਦ ਇਸ ਵੇਲੇ ਸੋਮਾ ਨੂੰ ਨਿਰਰਥਕ ਲੱਗਣਗੇ। ਸੋਮਾ ਫੇਰ ਕਹਿਣ ਲੱਗੀ, ਮੈਨੂੰ ਰੋਸ ਹੈ ਤੁਹਾਡੇ ਮਹਾਤਮਾ ਬੁੱਧ 'ਤੇ ਵੀ। ਉਹਨਾਂ ਇਸਤਰੀਆਂ 'ਤੇ ਤਾਂ ਪ੍ਰਤੀਬੰਧ ਲਗਾ ਦਿੱਤਾ ਕਿ ਬੋਧ ਸੰਘ ਦੀ ਸ਼ਰਨ 'ਚ ਆਉਣ ਵਾਲੀ ਇਸਤਰੀ ਆਪਣੇ ਪਤੀ, ਆਪਣੇ ਮਾਤਾ-ਪਿਤਾ ਦੀ ਸਹਿਮਤੀ ਬਿਨਾਂ ਸੰਘ 'ਚ ਪ੍ਰਵੇਸ਼ ਨਹੀਂ ਕਰ ਸਕਦੀ। ਜੇ ਮੈਨੂੰ ਉਹਨਾਂ ਸਾਹਮਣੇ ਜਾਣ ਦਾ ਅਵਸਰ ਮਿਲੇ ਤਾਂ ਮੈਂ ਇਹ ਪੁੱਛਾਂਗੀ ਕਿ ਉਹਨਾਂ ਨੇ ਇਹ ਅੰਕੁਸ਼ ਪੁਰਸ਼ਾਂ 'ਤੇ ਕਿਉਂ ਨਹੀਂ ਲਾਇਆ? ਕੀ ਇਸਤਰੀ ਪ੍ਰਤੀ ਉਹਨਾਂ ਦੇ ਮਨ 'ਚ ਕੋਈ ਦਇਆ ਭਾਵਨਾ ਨਹੀਂ? ਕੀ ਉਹ ਇਹ ਨਹੀਂ ਸਮਝਦੇ ਕਿ ਇਸਤਰੀ ਦੇ ਪਤੀ ਦੇ ਚਲੇ ਜਾਣ ਤੋਂ ਬਾਅਦ ਉਸ ਵਿਚਾਰੀ ਉੱਤੇ ਕੀ ਬੀਤਦੀ ਹੋਵੇਗੀ? ਇਹ ਵੀ ਇੱਕ ਤਰ੍ਹਾਂ ਦਾ ਅੱਤਿਆਚਾਰ ਹੈ, ਹਿੰਸਾ ਹੈ। ਸੋਭਨ ਨੂੰ ਲੱਗਿਆ ਜਿਵੇਂ ਸੋਮਾ ਦੇ ਵੇਦਨਾ ਭਰੇ ਇਹ ਸ਼ਬਦ ਉਸ ਦੇ ਹਿਰਦੇ ਨੂੰ ਚੀਰਦੇ ਜਾ ਰਹੇ ਸਨ। ਉਸ ਦੀਆਂ ਉਦਾਸੀ ਭਰੀਆਂ ਅੱਖਾਂ, ਥਿਰਕਦੇ ਬੁੱਲ੍ਹ ਉਸ 'ਚ ਇੱਕ ਵੱਖਰਾ ਜਿਹਾ ਆਕਰਸ਼ਣ, ਵੱਖਰੀ ਜਿਹੀ ਸੁੰਦਰਤਾ ਉਤਪੰਨ ਕਰ ਰਹੇ ਸਨ। ਉਸ ਨੂੰ ਲੱਗਿਆ ਕਿ ਉਹ ਮਾਨਸਿਕ ਤੌਰ 'ਤੇ ਦੁਰਬਲ ਹੁੰਦਾ ਜਾ ਰਿਹਾ ਹੈ। ਉਸ ਦੀ ਕਲਪਨਾ 'ਚ ਉਹ ਪਲ ਜਾਗਰਿਤ ਹੋ ਉੱਠੇ ਜੋ ਉਸ ਨੇ ਸੋਮਾ ਨਾਲ ਇਸ ਕਮਰੇ 'ਚ, ਇਸੇ ਪਲੰਘ ਉੱਤੇ ਬਿਤਾਏ ਸਨ। ਸੋਮਾ ਆਪਣੀਆਂ ਸੋਚਾਂ 'ਚ ਡੁੱਬੀ ਹੋਈ ਸੀ। ਉਸ ਨੇ ਨਜ਼ਰ ਚੁੱਕ ਕੇ ਪਤੀ ਵੱਲ ਤੱਕਿਆ ਅਤੇ ਕੁਝ ਝਿਜਕਦਿਆਂ ਬੋਲੀ, ਮੈਂ ਸੁਣਿਆ ਹੈ ਕਿ ਸ਼ਾਕਿਆ ਮੁਨੀ ਗੌਤਮ ਬੁੱਧ ਵੀ ਇਸੇ ਤਰ੍ਹਾਂ ਆਪਣੀ ਪਤਨੀ ਯਸ਼ੋਧਰਾ ਨੂੰ ਛੱਡ ਕੇ ਚਲੇ ਗਏ ਸਨ। ਹਾਂ, ਇਹ ਸੱਚ ਹੈ। ਮੈਂ ਇਹ ਵੀ ਸੁਣਿਆ ਹੈ ਕਿ ਜਦੋਂ ਉਹ ਅੱਧੀ ਰਾਤੀਂ ਉੱਠ ਕੇ ਤੁਰਨ ਲੱਗੇ ਸਨ ਤਾਂ ਯਸ਼ੋਧਰਾ ਆਪਣੇ ਕੁਝ ਦਿਨਾਂ ਦੇ ਪੁੱਤਰ ਨੂੰ ਆਪਣੀਆਂ ਬਾਹਾਂ 'ਚ ਲਈ ਸੁੱਤੀ ਪਈ ਸੀ।
ਹਾਂ, ਮੈਂ ਵੀ ਇਸੇ ਤਰ੍ਹਾਂ ਸੁਣਿਆ ਹੈ। ਅਤੇ ਯਸ਼ੋਧਰਾ ਨੇ ਆਪਣੇ ਪਤੀ ਦੇ ਚਲੇ ਜਾਣ ਤੋਂ ਬਾਅਦ ਸੱਤ ਵਰ੍ਹੇ ਆਪਣੇ ਉਸ ਪੁੱਤਰ ਦੇ ਸਹਾਰੇ ਕੱਟ ਲਏ। ਇਹ ਵੀ ਸੱਚ ਹੈ ਨਾ? ਪਰ ਹੁਣ ਤੁਸੀਂ ਹੀ ਦੱਸੋ ਕਿ ਮੈਂ ਆਪਣਾ ਸਾਰਾ ਜੀਵਨ ਕਿਸ ਦੇ ਸਹਾਰੇ ਬਿਤਾਵਾਂ? ਤੁਹਾਡੇ ਮਾਤਾ-ਪਿਤਾ ਕਿਸ ਨੂੰ ਵੇਖ ਕੇ ਆਪਣੀਆਂ ਅੱਖਾਂ ਠੰਡੀਆਂ ਕਰਨ? ਇਸਤਰੀ ਲਈ ਆਪਣੀ ਗੋਦ, ਆਪਣੇ ਵਿਹੜੇ 'ਚ ਖੇਡਦੇ ਬਾਲਾਂ ਤੋਂ ਵੱਡਾ ਹੋਰ ਸੁੱਖ ਕੋਈ ਨਹੀਂ। ਸੋਭਨ ਨੂੰ ਸੋਚਾਂ 'ਚ ਡੁੱਬਿਆ ਵੇਖ ਕੇ ਸੋਮਾ ਫੇਰ ਬੋਲੀ, ਮੈਂ ਇਹ ਵੀ ਸੁਣਿਆ ਹੈ ਕਿ ਜਦੋਂ ਮਹਾਤਮਾ ਬੁੱਧ ਆਪਣੇ ਮਾਤਾ-ਪਿਤਾ ਅਤੇ ਪਤਨੀ ਯਸ਼ੋਧਰਾ ਨੂੰ ਮਿਲਣ ਤੋਂ ਬਾਅਦ ਜਾਣ ਲੱਗੇ ਤਾਂ ਯਸ਼ੋਧਰਾ ਨੇ ਆਪਣੇ ਪੁੱਤਰ ਨੂੰ ਕਿਹਾ ਸੀ, ਪੁੱਤਰ ਵੇਖ, ਇਹ ਤੇਰੇ ਪਿਤਾ ਹਨ। ਇਹਨਾਂ ਤੋਂ ਪੁੱਤਰ ਦੇ ਨਾਂ 'ਤੇ ਆਪਣਾ ਵਿਰਸਾ, ਆਪਣਾ ਅਧਿਕਾਰ ਮੰਗ। ਲੱਗਦਾ ਸੀ ਸੋਮਾ ਨੇ ਕਾਫ਼ੀ ਜਾਣਕਾਰੀ ਪ੍ਰਾਪਤ ਕਰ ਲਈ ਹੋਈ ਸੀ। ਹਾਂ, ਇਹ ਵੀ ਸੱਚ ਹੈ। ਹੁਣ ਮੈਂ ਤੁਹਾਡੀ ਪਤਨੀ ਸੋਮੇਸ਼ਵਰੀ ਤੁਹਾਡੇ ਤੋਂ ਆਪਣਾ ਅਧਿਕਾਰ ਮੰਗਦੀ ਹਾਂ ਅਤੇ ਜੋ ਤੁਹਾਡੇ ਮਨ 'ਚ ਮੇਰੇ ਪ੍ਰਤੀ, ਆਪਣੇ ਮਾਤਾ-ਪਿਤਾ ਪ੍ਰਤੀ ਕੁਝ ਸੁਹਿਰਦਤਾ, ਕੁਝ ਪਿਆਰ ਬਚਿਆ ਹੈ ਤਾਂ ਮੇਰੀ ਝੋਲੀ ਵਿੱਚ ਇੱਕ ਪੁੱਤਰ ਪਾ ਦਿਓ। ਤੁਸੀਂ ਨਹੀਂ ਸਮਝ ਸਕਦੇ ਕਿ ਇਸਤਰੀ ਦੀ ਸਾਰਥਕਤਾ ਦਾ ਸਿਖਰ ਉਸ ਦੇ ਮਾਂ ਬਣਨ 'ਚ ਹੁੰਦਾ ਹੈ, ਪ੍ਰੇਮਿਕਾ ਅਤੇ ਪਤਨੀ ਤੋਂ ਵੀ ਵੱਧ। ਜੇ ਇਹ ਮੇਰੇ ਇਕੱਲੀ ਦੇ ਵੱਸ ਵਿੱਚ ਹੁੰਦਾ ਤਾਂ ਮੈਂ ਇਹ ਵੀ ਤੁਹਾਡੇ ਤੋਂ ਨਾ ਮੰਗਦੀ। ਮੈਂ ਵਚਨ ਦਿੰਦੀ ਹਾਂ ਕਿ ਇਸ ਤੋਂ ਬਾਅਦ ਮੈਂ ਤੁਹਾਡੇ ਨਿਰਵਾਣ ਦੇ ਰਸਤੇ ਵਿੱਚ ਨਹੀਂ ਆਵਾਂਗੀ। ਸੋਮਾ ਕੁਝ ਸੋਚਣ ਲੱਗ ਪਈ ਕਿ ਇਸ ਦੇ ਅੱਗੇ ਉਸ ਨੂੰ ਕੀ ਕਰਨਾ ਚਾਹੀਦਾ ਹੈ। ਕੱਲ੍ਹ ਹੀ ਉਸ ਦੀ ਸੱਸ ਨੇ ਇੱਕ ਨਰਤਕੀ ਨੂੰ ਘਰ ਬੁਲਾਇਆ ਅਤੇ ਭਿੱਖੂਆਂ, ਬ੍ਰਹਮਚਾਰੀਆਂ ਨੂੰ ਭਰਮਾਉਣ ਦੀ ਕਲਾ ਸਿਖਾਉਣ ਲਈ ਉਸ ਨੂੰ ਸੋਮਾ ਕੋਲ ਭੇਜਿਆ ਸੀ। ਜੋ ਕੁਝ ਉਸ ਨੇ ਸਮਝਾਇਆ, ਸੋਮਾ ਨੂੰ ਉਸ ਤਰ੍ਹਾਂ ਦਾ ਵਿਹਾਰ ਆਪਣੇ ਇਸ ਭਿੱਖੂ ਪਤੀ ਦੇ ਸਨਮੁਖ ਕਰਨਾ ਬਹੁਤ ਹੋਛਾ ਲੱਗਿਆ। ਉਹ ਉਸੇ ਤਰ੍ਹਾਂ ਪਲੰਘ ਦੀ ਬਾਹੀ ਉੱਤੇ ਬੈਠੀ ਉਤਸੁਕਤਾ ਭਰੀਆਂ ਅੱਖਾਂ ਨਾਲ ਸੋਭਨ ਵੱਲ ਤੱਕਦੀ ਰਹੀ। ਭਿੱਖੂ ਸੋਭਨ ਵੀ ਸੋਚ ਰਿਹਾ ਸੀ ਕਿ ਇਸ ਤਰ੍ਹਾਂ ਦੀ ਸਥਿਤੀ ਦਾ ਸਾਹਮਣਾ ਕਰਨ ਦੇ ਸੰਦਰਭ 'ਚ ਤਥਾਗਤ ਨੇ ਕੀ ਕੁਝ ਆਖਿਆ ਸੀ। ਜੋ ਉਹਨਾਂ ਆਖਿਆ ਉਹ ਉਸ ਨੂੰ ਇਸ ਵੇਲੇ ਨਿਰਾਰਥਕ ਲੱਗਣ ਲੱਗਾ। ਅਲਬੱਤਾ ਉਹਨਾਂ ਇਹ ਜ਼ਰੂਰ ਕਿਹਾ ਸੀ ਕਿ ਇੱਕ ਵਾਰੀ ਜਦੋਂ ਮੈਂ ਤੁਹਾਡਾ ਮਾਰਗਦਰਸ਼ਨ ਕਰਨ ਲਈ ਨਹੀਂ ਹੋਣਾ ਤਾਂ ਸਥਿਤੀ ਦੇ ਅਨੁਰੂਪ ਆਪਣੇ ਆਪ ਹੀ ਆਪਣੇ ਵਿਵੇਕ ਦਾ ਪ੍ਰਯੋਗ ਕਰਨਾ। ਜੇ ਸਮਝੋ ਕਿ ਉਹ ਕੁਝ ਕਰਨ ਨਾਲ ਕੁਸ਼ਲਤਾ ਹੋਵੇਗੀ, ਅਕੁਸ਼ਲਤਾ ਦੂਰ ਹੋਵੇਗੀ ਤਾਂ ਕਰੋ, ਜੇ ਵਿਪਰੀਤ ਸਮਝੋ ਤਾਂ ਨਾ ਕਰੋ। ਕੁਝ ਦੇਰ ਚੁੱਪ ਰਹਿਣ ਬਾਅਦ ਸੋਭਨ ਬੋਲਿਆ, ਠੀਕ ਹੈ ਸੋਮਾ, ਇਸੇ ਤਰ੍ਹਾਂ ਹੋਵੇਗਾ। ਤੂੰ ਮੈਨੂੰ ਨਿਰਉੱਤਰ ਕਰ ਦਿੱਤਾ ਹੈ। ਕਹਿ ਕੇ ਸੋਭਨ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ, ਜਿਵੇਂ ਕਿਸੇ ਡੂੰਘੀ ਸੋਚ ਵਿੱਚ ਡੁੱਬ ਗਿਆ ਹੋਵੇ। ਸੁਣ ਕੇ ਸੋਮਾ ਉੱਠੀ ਅਤੇ ਕੁਝ ਕਦਮ ਅੱਗੇ ਵਧ ਕੇ ਉਸ ਨੂੰ ਆਪਣੀਆਂ ਬਾਹਾਂ 'ਚ ਲੈ ਲਿਆ। ਫਿਰ ਉਸ ਦੇ ਮੋਢਿਆਂ 'ਤੇ ਸਿਰ ਰੱਖ ਕੇ ਰੋਣ ਲੱਗੀ, ਜਿਵੇਂ ਦੋ ਵਰ੍ਹਿਆਂ ਦੀ ਸਮੇਟ ਕੇ ਰੱਖੀ ਵੇਦਨਾ ਹੰਝੂਆਂ ਰਾਹੀਂ ਵਗ ਤੁਰੀ ਹੋਵੇ।
ਸੋਮਾ ਦੇ ਮੂੰਹੋਂ ਇਹ ਸਾਰਾ ਕੁਝ ਬਹੁਤ ਸੰਖੇਪ ਨਾਲ ਸੁਣਨ ਤੋਂ ਬਾਅਦ ਮਹਾਤਮਾ ਬੁੱਧ ਨੇ ਸੋਮਾ ਵੱਲ ਤੱਕਿਆ। ਉਸ ਦੀ ਵੇਦਨਾ ਅਤੇ ਭੋਗੇ ਹੋਏ ਸੰਤਾਪ ਨੂੰ ਆਤਮਸਾਤ ਕੀਤਾ ਅਤੇ ਬੋਲੇ, ਜੋ ਤੇਰੀ ਇੱਛਾ ਸੀ ਉਹ ਪੂਰੀ ਹੋ ਗਈ, ਹੁਣ ਤੂੰ ਕੀ ਚਾਹੁੰਦੀ ਐਂ? ਮੈਂ ਕੇਵਲ ਇਹ ਜਾਣਨਾ ਚਾਹੁੰਦੀ ਹਾਂ ਕਿ ਤੁਸੀਂ ਇਸਤਰੀ ਦੇ ਵਿਰੋਧ 'ਚ ਕਿਉਂ ਹੋ? ਬੁੱਧ ਧਰਮ ਦੀ ਇਸਤਰੀ ਦਾ ਨਹੀਂ, ਇਸਤਰੀ ਨਾਲ ਸੰਬੰਧਿਤ ਵਾਸਨਾਵਾਂ, ਕਾਮਨਾਵਾਂ ਦਾ ਵਿਰੋਧ ਕਰਦਾ ਹੈ। ਵਿਰੋਧ ਹੀ ਨਹੀਂ ਬਲਕਿ ਇਹਨਾਂ ਵਾਸਨਾਵਾਂ ਦੇ ਨਕਾਰਾਤਮਕ ਪ੍ਰਭਾਵਾਂ ਨੂੰ ਸਮਝਣ ਲਈ ਕਹਿੰਦਾ ਹੈ। ਮੈਂ ਤਥਾਗਤ ਦੇ ਵਿਚਾਰਾਂ ਨੂੰ ਖੰਡਨ ਕਰਨ ਦਾ ਸਾਹਸ ਨਹੀਂ ਕਰ ਸਕਦੀ। ਜ਼ਰੂਰ ਹੀ ਇਸ ਵਿੱਚ ਕੋਈ ਸੱਚਾਈ ਹੋਵੇਗੀ। ਪਰ ਜੋ ਮੈਂ ਕਹਿਣਾ ਚਾਹੁੰਦੀ ਹਾਂ ਉਹ ਇਹ ਹੈ ਕਿ ਉਹ ਕੋਈ ਸਾਧਾਰਨ ਪੁਰਸ਼ ਹੋਵੇ ਜਾਂ ਰਿਸ਼ੀ ਮਹਾਤਮਾ, ਉਹ ਮਾਨਸਿਕ ਤੌਰ 'ਤੇ ਜਿੱਥੇ ਖੜ੍ਹਾ ਹੈ ਉਸੇ ਥਾਂ ਹੀ ਖੜ੍ਹਾ ਸੋਚਦਾ ਹੈ। ਉਹਨਾਂ ਰਿਸ਼ੀਆਂ ਨੇ ਆਪਣੇ ਅੰਦਰ ਉਤਪੰਨ ਹੁੰਦੀਆਂ ਕਾਮਨਾਵਾਂ ਨੂੰ ਨਹੀਂ ਵੇਖਿਆ ਅਤੇ ਸਾਰਾ ਦੋਸ਼ ਇਸਤਰੀ ਦੇ ਸਿਰ ਮੜ੍ਹ ਦਿੱਤਾ। ਪਰ ਇੱਕ ਸੱਚ ਇਹ ਵੀ ਹੈ ਕਿ ਇਹਨਾਂ ਕਾਮਨਾਵਾਂ, ਵਾਸਨਾਵਾਂ ਦਾ ਸਰੋਤ ਇਸਤਰੀ ਦਾ ਘੱਟ ਅਤੇ ਪੁਰਸ਼ ਦਾ ਜ਼ਿਆਦਾ ਹੁੰਦਾ ਹੈ। ਤੁਹਾਡੇ ਤੋਂ ਵੱਧ ਇਸ ਵਾਸਤਵਿਕਤਾ ਨੂੰ ਹੋਰ ਕੌਣ ਸਮਝ ਸਕਦਾ ਹੈ? ਸੋਮਾ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਦਿਆਂ ਮਹਾਤਮਾ ਬੁੱਧ ਹਾਂ 'ਚ ਸਿਰ ਹਿਲਾਉਂਦੇ ਰਹੇ। ਕੋਲ ਖੜ੍ਹਾ ਆਨੰਦ ਬੜੀ ਉਤਸੁਕਤਾ ਨਾਲ ਉਹਨਾਂ ਦੋਹਾਂ ਵੱਲ ਵੇਖਦਾ ਰਿਹਾ। ਸੋਮਾ ਫੇਰ ਬੋਲੀ, ਹੁਣ ਮੈਂ, ਸੋਭਨ ਪਤਨੀ, ਤੁਹਾਡੇ ਤੋਂ ਇਹ ਸੰਭਾਵਨਾ ਰੱਖਦੀ ਹਾਂ ਕਿ ਬਿਰਧ ਮਾਤਾ-ਪਿਤਾ ਦੀ ਅਨੁਮਤੀ ਬਿਨਾਂ ਕਿਸੇ ਨੂੰ ਵੀ ਬੋਧ ਸੰਘ 'ਚ ਪ੍ਰਵੇਸ਼ ਪ੍ਰਾਪਤ ਨਾ ਹੋਵੇ। ਇਹ ਅਧਿਕਾਰ ਮੈਂ ਆਪਣੇ ਲਈ ਨਹੀਂ, ਸਮਸਤ ਇਸਤਰੀ ਜਾਤੀ ਲਈ ਮੰਗਦੀ ਹਾਂ। ਮਹਾਤਮਾ ਬੁੱਧ ਨੇ ਕੋਲ ਖੜ੍ਹੇ ਤੇ ਮੁਸਕਰਾਉਂਦੇ ਆਨੰਦ ਵੱਲ ਵੇਖਿਆ ਅਤੇ ਬੜੇ ਸ਼ਾਂਤ ਸਵਰ 'ਚ ਬੋਲੇ, ਇਸੇ ਤਰ੍ਹਾਂ ਹੋਵੇਗਾ ਦੇਵੀ ਸੋਮਾ, ਅੱਗੇ ਤੋਂ ਇਸੇ ਤਰ੍ਹਾਂ ਹੋਵੇਗਾ। ਸੋ ਦੋਸਤੋ, ਇਹ ਕਹਾਣੀ ਤੁਹਾਨੂੰ ਪੰਜਵੀਂ ਕਹਾਣੀ ਜਿਸ ਦਾ ਨਾਮ ਸੀ ਇੱਕ ਸੱਚ ਇਹ ਵੀ, ਕਿੱਦਾਂ ਦੀ ਲੱਗੀ ਕਮੈਂਟ ਵਿੱਚ ਜ਼ਰੂਰ ਦੱਸਣਾ। ਤੁਹਾਡੇ ਕਮੈਂਟਾਂ ਨਾਲ ਹੀ ਮੈਨੂੰ ਹੋਰ ਕਹਾਣੀਆਂ ਪੜ੍ਹਨ ਦਾ, ਤੁਹਾਨੂੰ ਪੜ੍ਹ ਕੇ ਸੁਣਾਉਣ ਦਾ ਇੱਕ ਹੌਸਲਾ ਮਿਲਦਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਜੀ, ਜਿਨ੍ਹਾਂ ਨੇ ਪਿਛਲੀਆਂ ਚਾਰ ਕਹਾਣੀਆਂ ਨਹੀਂ ਸੁਣੀਆਂ ਤਾਂ ਉਹਨਾਂ ਦਾ ਮੈਂ ਲਿੰਕ ਆਪਣੀ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਦੇ ਰਿਹਾ ਹਾਂ। ਪਹਿਲਾਂ ਜ਼ਰੂਰ ਉਹ ਕਹਾਣੀਆਂ ਸੁਣੋ, ਤਾਂ ਹੀ ਤੁਹਾਨੂੰ ਇਹ ਪੰਜਵੀਂ ਕਹਾਣੀ ਦੀ ਸਟੋਰੀ ਪਤਾ ਲੱਗੇਗੀ ਕਿ ਕਹਾਣੀਆਂ ਕਿੱਥੋਂ ਸ਼ੁਰੂ ਹੋ ਕੇ ਕਿੱਥੇ ਤੱਕ ਇਹਨਾਂ ਦਾ ਐਂਡ ਹੋ ਰਿਹਾ ਹੈ। ਧੰਨਵਾਦ ਜੀ ਸਾਰਿਆਂ ਦਾ।